ਖੱਟੜ ਸਰਕਾਰ ਨਾਲ ਜੋ ਇਹ ਰਵੱਈਆ ਬਹੁਤ ਮਾੜਾ, ਇਹ ਕਿਸਾਨਾਂ ਨਾਲ ਵੇਖੋ ਕੀ ਕੁਛ ਕਰ ਰਹੇ। 60 ਬੰਦੇ ਕੱਲ੍ਹ ਜ਼ਖਮੀ ਹੋਏ, ਘੱਟ ਤੋਂ ਘੱਟ 20-25 ਅੱਜ ਹੋ ਗਏ ਨੇ ਜ਼ਖਮੀ। ਸਾਨੂੰ ਦਿੱਲੀ ਜਾਣ ਦੇਣ, ਅਸੀਂ ਆਪਦੇ ਮੰਗਾਂ ਵਾਸਤੇ ਜਾ ਰਹੇ ਤੇ ਸਾਨੂੰ ਕਿਉਂ ਰੋਕਦੇ?
ਸਾਡੇ ਬਹੁਤ ਅਤਿਆਚਾਰ ਕਰ ਰਹੀ। ਅਸੀਂ ਜੋ ਇਹਨਾਂ ਨੇ ਮੰਗਾਂ ਮੰਗੀਆਂ, ਜੋ ਵੀ ਹੈਗੇ ਆ ਮੰਗਾਂ ਨੇ, ਉਹ ਸਾਡੀਆਂ ਪੂਰੀਆਂ ਕਰ ਦੇਣ, ਅਸੀਂ ਇੱਥੋਂ ਵਾਪਸ ਮੁੜ ਜਾਵਾਂਗੇ।
ਵੀ ਜੇ ਮਸਲਾ ਮੋਦੀ ਮੰਨਦਾ, ਲਿਖ ਕੇ ਦਿੰਦਾ ਹੱਲ, ਤੇ ਠੀਕ ਹੈ, ਵਾਪਸ ਜਾਵਾਂਗੇ। ਜੇ ਨਹੀਂ ਤੇ ਅੱਗੇ ਅਸੀਂ ਬੈਰੀਅਰ ਤੋੜ ਕੇ ਦਿੱਲੀ ਪਹੁੰਚਾਂਗੇ। ਸਾਡੀ ਮੌਤ ਹੁੰਦੀ ਹੋ ਜੇ, ਪਰ ਨਹੀਂ ਰੁਕਣਾ।
Shambhu border ਤੇ ਮੌਜੂਦ ਹਾਂ ਔਰ ਹਾਲਾਤ ਇੰਨੇ ਤਣਾਅਪੂਰਵਕ ਨੇ, ਇੰਨਾ ਖੂਨੀ ਰੂਪ ਅਖਤਿਆਰ ਕਰ ਚੁੱਕਿਆ ਹੈ ਇਹ ਮੋਰਚਾ, ਇਹ ਅੰਦੋਲਨ। ਸਾਫ਼ ਨਜ਼ਰ ਆ ਰਿਹਾ ਤੁਹਾਡੇ ਸਾਹਮਣੇ ਇੱਕ ਸ਼ਖਸ ਮੌਜੂਦ ਨੇ, ਜਿਹੜੇ ਸ਼ਖਸ ਉੱਤੋਂ ਹੇਠਾਂ ਤੱਕ ਜ਼ਖਮੀ ਨੇ, ਉਹਨਾਂ ਕੋਲੋਂ ਖੜੋਤਾ ਨਹੀਂ ਜਾ ਰਿਹਾ। ਅਜੇ ਤੱਕ ਇੱਕ ਸੋਟੇ ਦੇ ਸਹਾਰੇ ਉਹ ਖੜੇ ਹੋਏ ਸੀ। ਉਹਨਾਂ ਦੇ ਨੱਕ ਦੇ ਉੱਤੇ ਵੀ ਸਾਫ਼ ਨਜ਼ਰ ਆ ਰਿਹਾ ਕਿ ਸੱਟ ਲੱਗੀ ਹੈ, ਹੇਠਾਂ ਵੀ ਸਰੀਰ ਤੇ ਉਹਨਾਂ ਦੇ ਸੱਟਾਂ ਲੱਗੀਆਂ ਨੇ। ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਤੋਂ ਨੇ ਭਾਈ ਸਾਹਿਬ। ਭਾਈ ਸਾਹਿਬ, ਆਪਣਾ ਨਾਮ ਦੱਸਿਓ ਪਹਿਲਾਂ।
ਬਲਵੀਰ ਸਿੰਘ ਜੀ।
ਬਲਵੀਰ ਸਿੰਘ, ਕਿੱਥੋਂ ਆਏ ਹੋ?
ਚੱਕ ਸੋਮੀਆਂ, ਗੁਰੂ ਸਾਹਿਬ, ਫਿਰੋਜ਼ਪੁਰ ਜ਼ਿਲ੍ਹਾ।
ਤੁਹਾਡਾ ਗਲਾ ਕਾਹਨੂੰ ਬੈਠਾ ਭਾਈ ਸਾਹਿਬ?
ਗਲਾ ਜੋ ਗੈਸ ਅੱਥਰੂ ਗੋਲੇ ਛੱਡਣੇ ਕੱਲ੍ਹ ਦੇ ਨਾ, ਉਹ ਸਾਰਾ ਮਤਲਬ ਚੜਿਆ ਕੱਲ੍ਹ ਦਾ ਹੀ।
ਕੱਲ੍ਹ ਦਾ?
ਹਾਂ, ਤੇ ਅੱਜ ਫਿਰ ਇਹ ਹੁਣ ਜਿਹੜਾ ਬੰਬ ਸੀ, ਉਹ ਬੰਬ ਪੈਰਾਂ 'ਚ ਤੇ ਇੱਥੇ ਲੱਗਾ, ਉਧਰ ਬੰਬ ਚੱਲ ਗਿਆ ਬੰਬ 'ਚ।
ਤੁਹਾਡੇ ਆ ਹੋਇਆ ਕੀ ਤੁਹਾਡੇ? ਤੁਸੀਂ ਬੰਬ ਦੇ ਥੱਲੇ ਖੜੇ ਸੀ?
ਨਾ ਨਾ, ਅਸੀਂ ਖੜੇ ਨਾ ਅੱਗੇ ਅੱਗੇ ਮੋਰਚੇ 'ਚ, ਤੇ ਉੱਥੇ ਫਿਰ ਬੰਬ ਜੋ ਸੱਟਦੇ ਬਹੁਤ ਗਏ ਸੀ ਗੋਲੇ, ਤੇ ਬੰਬ ਕਿੰਨਾ ਸੱਟਿਆ ਪਤਾ ਨਹੀਂ, ਉਹ ਪੈਰਾਂ 'ਚ ਵੱਜਾ, ਫਿਰ ਉਹ ਮਤਲਬ ਥੱਲੇ ਸੱਟਾਂ ਲੱਗੀਆਂ।
ਬੰਬ ਆ ਗਿਆ ਜੀ।
ਤੁਸੀਂ ਉਸ ਵੇਲੇ ਗਾਂਹ ਸੀਗੇ, ਫਰੰਟ ਲਾਈਨ ਤੇ ਸੀਗੇ?
ਹਾਂਜੀ, ਹਾਂਜੀ, ਹਾਂਜੀ।
ਇੰਨੇ ਮਾੜੇ ਹਾਲਾਤ ਨੇ ਭਾਈ ਸਾਹਿਬ। ਹੋਰ ਵੀ ਤੁਹਾਡੇ ਸੱਟਾਂ ਲੱਗੀਆਂ, ਕਿੱਥੇ ਲੱਗੀ? ਆਹ ਦੇਖੋ, ਆਹ ਜਮਾਂ ਹੀ ਲੱਤ ਦੇ ਉੱਤੇ ਜਿਹੜੀ ਆਹ ਸੱਟ ਲੱਗੀ ਹੈ, ਸਾਫ਼ ਤੌਰ ਦੇ ਉੱਤੇ ਨਜ਼ਰ ਆ ਰਿਹਾ ਕਿਸ ਤਰ੍ਹਾਂ ਤਸ਼ੱਦਦ ਜਿਹੜਾ ਕੀਤਾ ਜਾ ਰਿਹਾ, ਕਿਸ ਤਰ੍ਹਾਂ ਹਮਲੇ ਹੋ ਰਹੇ ਨੇ, ਸਾਫ਼ ਨਜ਼ਰ ਆ ਰਿਹਾ। ਭਾਈ ਸਾਹਿਬ ਕੋਲੋਂ ਖੜੋਤਾ ਨਹੀਂ ਜਾ ਰਿਹਾ, ਆਹ ਡਾਂਗ ਫੜੀ ਹੋਈ ਹੱਥ ਦੇ ਵਿੱਚ ਔਰ ਚੱਲਣ ਦੀ ਕੋਸ਼ਿਸ਼ ਕਰ ਰਹੇ ਆ ਭਾਈ ਸਾਹਿਬ।
ਖੱਟੜ ਸਰਕਾਰ ਨਾਲ ਜੋ ਇਹ ਰਵੱਈਆ ਬਹੁਤ ਮਾੜਾ, ਇਹ ਕਿਸਾਨਾਂ ਨਾਲ ਵੇਖੋ ਕੀ ਕੁਛ ਕਰ ਰਹੇ। ਕਿਸਾਨਾਂ ਨੂੰ ਗੋਲੀਆਂ, ਸਾਡੇ ਕੱਲ੍ਹ 60 ਬੰਦੇ ਕੱਲ੍ਹ ਜ਼ਖਮੀ ਹੋਏ, ਘੱਟ ਤੋਂ ਘੱਟ 20-25 ਅੱਜ ਹੋ ਗਏ ਨੇ ਜ਼ਖਮੀ ਗੋਲਿਆਂ ਨਾਲ। ਵੀ ਇੰਨਾ ਗੋਲਾ ਛੱਡ ਰਿਹਾ, ਪਰ ਇਹਦੇ ਵਾਸਤੇ ਬਹੁਤ ਮਾੜੀ ਨੀਤੀ। ਸਾਨੂੰ ਦਿੱਲੀ ਜਾਣ ਦੇਣ, ਅਸੀਂ ਆਪਦੇ ਮੰਗਾਂ ਵਾਸਤੇ ਜਾ ਰਹੇ ਤੇ ਸਾਨੂੰ ਕਿਉਂ ਰੋਕਦੇ? ਇੰਨੇ ਬੈਰੀਅਰ, ਫੌਜ ਪਤਾ ਨਹੀਂ ਕਿੱਥੋਂ ਮੰਗਾ ਮੰਗਾ, ਬੜੀ ਫੌਜ ਤੇ।
ਤੁਸੀਂ ਇਹਨਾਂ ਉੱਤੇ ਕੁਝ ਲਵਾਇਆ ਨਹੀਂ, ਕੋਈ ਦਵਾਈ ਦੁਵਈ ਜਾਂ ਕੋਈ ਪੱਟੀ ਪੁੱਟੀ ਕਰਵਾਣੀ ਸੀਗੀ ਇਹਦੇ ਤੇ?
ਹਾਂ, ਹੁਣ ਲਵਾਉਣੇ ਪੱਟੀ, ਅਸੀਂ ਉਧਰ ਹੋਣੀ ਹੈ ਨਾ, ਹੁਣ ਪੱਟੀ ਲਵਾਉਣੇ ਮੰਨ ਲਓ।
ਹੁਣੇ ਹੁਣੇ ਵਾਪਰਿਆ?
ਹਾਂ, ਹੁਣੇ ਹੁਣੇ ਨਹੀਂ।
ਹੁਣੇ ਜਦੋਂ ਬੰਬ ਚੱਲੇ?
ਹਾਂ, ਬੰਬ ਚੱਲੇ।
ਹਾਲ ਹੀ ਦੇ ਵਿੱਚ ਹੁਣੇ ਹੁਣੇ ਸਾਡੇ ਮਗਰ ਹੁਣ ਵੀ ਧਮਾਕੇ ਹੋ ਰਹੇ ਸੀ ਤੇ ਉਸ ਵੇਲੇ ਕਹਿੰਦੇ ਨੇ ਮੇਰੇ ਨਾਲ ਇਹ ਵਾਪਰਿਆ ਹੈ। ਭਾਈ ਸਾਹਿਬ ਸਾਡੇ ਸਾਹਮਣੇ ਮੌਜੂਦ ਨੇ, ਉਹਨਾਂ ਦੇ ਸਾਥੀ ਵੀ ਉੱਥੇ ਨੇ। ਆ ਵੀ ਉਹਨਾਂ ਦੇ ਜਿਹੜੇ ਕੱਪੜੇ ਨੇ ਉਹ ਜਲੇ ਹੋਏ ਨੇ, ਲੀੜੇ ਜਿਹੜੇ ਨੇ ਉਹਨਾਂ ਨੂੰ ਸਾੜ ਪਿਆ ਹੋਇਆ। ਹੋਇਆ ਕੀ ਭਾਈ ਸਾਹਿਬ ਇਹ?
ਇਹ ਜੀ ਅਗਾ ਸਿਰੇ ਤੇ ਇਹ ਤਾਂ ਕੱਲ੍ਹ ਦੀ ਕਾਰਵਾਈ ਹੈ। ਕੱਲ੍ਹ ਹਾਂਜੀ, ਕੱਲ ਜਦੋਂ ਅੱਗੇ ਗਏ ਜੀ, ਬੈਰੀਕੇਡ ਕਿੱਲ ਪੱਟੇ, ਦੋ ਤਿੰਨ ਕਿੱਲ ਪੱਟੇ ਆ ਜੀ। ਉਦੋਂ ਬਾਅਦ ਅੱਥਰੂ ਗੈਸ ਦੇ ਗੋਲੇ ਸਿੱਟੇ ਆ। ਉਹਦੇ ਸਿੱਟਣ ਨਾਲ ਸਾਰੇ ਅੱਖਾਂ ਦੇ ਵਿੱਚ ਬੁਰਾ ਹਾਲ ਹੋ ਗਏ, ਅੱਖਾਂ ਸੁੱਜ ਗਈਆਂ। ਰਾਤ ਇੱਥੇ ਜਵਾਨ ਨੇੜੇ ਨੇੜੇ ਪਿੰਡਾਂ ਦਾ ਬਹੁਤ ਧੰਨਵਾਦ ਕਰਦੇ ਆ। ਲੰਗਰ, ਚਾਹ ਪਾਣੀ ਵੀ ਤੁਸੀਂ ਵੇਖ ਲਓ, ਬੜਾ ਪਾਸੇ ਕੈਮਰਾ, ਬਹੁਤ ਸਾਡੀ ਸੇਵਾ ਕਰ। ਸਾਡੀ ਬੀਬੀਆਂ ਜਿਹੜੀਆਂ ਆਈਆਂ ਸੀ, ਘੱਟੋ ਘੱਟ 100 150 ਬੀਬੀ ਸੀ। ਉਹ ਜਵਾਨਾਂ ਨੇ ਗੱਡੀਆਂ ਲਿਆ ਲਿਆ ਕੇ ਪਿੰਡਾਂ 'ਚ ਇਸ਼ਨਾਨ ਪਾਣੀ ਕਰਾ ਕੇ ਇੱਥੇ ਛੱਡਿਆ। ਅਸੀਂ ਬਹੁਤ ਧੰਨਵਾਦ ਕਰਦੇ ਹਾਂ। ਉਧਰ ਖੱਟਰ ਸਰਕਾਰ ਵੇਖ ਲਓ ਜੀ, ਸਾਡੇ ਕੋਲ ਕੋਈ ਹੈਗਾ ਸ਼ਸਤਰ ਜਾਂ ਕੋਈ ਸਾਡੇ ਕੋਲ ਹੈਗਾ, ਸਾਡੇ ਬਹੁਤ ਅਤਿਆਚਾਰ ਕਰ ਰਹੀ। ਅਸੀਂ ਜੋ ਇਹਨਾਂ ਨੇ ਮੰਗਾਂ ਮੰਗੀਆਂ, ਜੋ ਵੀ ਹੈਗੇ ਆ ਮੰਗਾਂ ਨੇ, ਉਹ ਸਾਡੀਆਂ ਪੂਰੀਆਂ ਕਰ ਦੇਣ, ਅਸੀਂ ਇੱਥੋਂ ਵਾਪਸ ਮੁੜ ਜਾਵਾਂਗੇ।
ਬਿਲਕੁਲ, ਕਿਸਾਨਾਂ ਦਾ ਇਹੀ ਕਹਿਣਾ ਆ ਕਿ ਸਾਡੀਆਂ ਮੰਗਾਂ ਮੰਨ ਲੈਣ ਤੇ ਅਸੀਂ ਵਾਪਸ ਮੁੜ ਜਾਂਗੇ, ਪਰ ਇਹ ਜੋ ਹਾਲਾਤ ਦਿਖਦੇ ਪਏ ਨੇ, ਜੋ ਖੂਨੀ ਹਾਲਾਤ ਦਿਖਦੇ ਪਏ ਨੇ, ਹੱਥੋਂ ਬਾਹਰ, ਵੱਸੋਂ ਬਾਹਰ ਹੁੰਦੇ ਪਏ ਨੇ।
ਜੋ 4 ਵਜੇ ਦਾ ਟਾਈਮ ਮੈਂ ਜਿਹੜੀ ਕਮੇਟੀ ਫੈਸਲਾ ਕਰ ਰਹੀ ਹੈ ਵੀ ਜੇ ਮਸਲਾ ਮੋਦੀ ਮੰਨਦਾ, ਲਿਖ ਕੇ ਦਿੰਦਾ ਹੱਲ, ਤੇ ਠੀਕ ਹੈ, ਵਾਪਸ ਜਾਵਾਂਗੇ, ਜੇ ਨਹੀਂ ਤੇ ਅੱਗੇ ਅਸੀਂ ਬੈਰੀਅਰ ਤੋੜ ਕੇ ਦਿੱਲੀ ਪਹੁੰਚਾਂਗੇ। ਸਾਡੀ ਮੌਤ ਹੁੰਦੀ ਹੋ ਜੇ, ਪਰ ਨਹੀਂ ਰੁਕਣਾ, ਦਿੱਲੀ ਪਹੁੰਚਾਂਗੇ।
ਕਿਸਾਨ ਕਹਿੰਦੇ ਨੇ ਕਿ ਅੱਗੇ ਪਹੁੰਚਾਂਗੇ, ਬੈਰੀਅਰ ਤੋੜ ਕੇ ਤੇ ਗਾਂਹ ਲੰਘਾਂਗੇ, ਜੋ ਮਰਜ਼ੀ ਹੋ ਜਾਵੇ, ਕਹਿੰਦੇ ਨੇ ਕਿ ਅਸੀਂ ਕਰਕੇ ਦਿਖਾਵਾਂਗੇ। ਖੈਰ, ਆਉਣ ਵਾਲਾ ਸਮਾਂ ਕੀ ਕੁਝ ਲਿਆਵੇਗਾ, ਵਕਤ ਦੱਸੇਗਾ, ਪਰ ਬਣੇ ਰਹੋ Oneindia Punjabi ਤੇ।
Subscribe to One India channel and never miss an update.